ਪਰ ਮੈਂ ਚਾਹੁੰਦੀ ਕਿ ਪਹਿਲਾਂ ਆਪਾਂ ਸ਼ੁਰੂ ਤੋਂ ਸ਼ੁਰੂ ਕਰੀਏ, ਜਦੋਂ ਤੁਹਾਡੀ ਜਰਨੀ ਸਟਾਰਟ ਹੁੰਦੀ ਹੈ।
ਹਾਂਜੀ। ਹਾਂਜੀ।
ਸੋ 92 ਚ ਤੁਸੀਂ ਸਟਾਰਟ ਕੀਤਾ।
ਜੀ।
ਤੇ ਜੇ ਆਪਾਂ ਉਸ ਸਮੇਂ ਨੂੰ ਦੇਖੀਏ, ਉਸ ਸਮੇਂ ਚੰਡੀਗੜ੍ਹ 'ਚ ਫੈਸ਼ਨ ਨੂੰ ਲੈ ਕੇ ਜਾਂ ਕਾਸਟਿਊਮਸ ਨੂੰ ਲੈ ਕੇ ਕਿਵੇਂ ਦਾ ਮਾਹੌਲ ਸੀ?
ਜੀ, ਜਦੋਂ ਮੈਂ ਇਹ ਸਟਾਰਟ ਕੀਤਾ ਤਾਂ ਮੈਂ ਸਟਾਰਟ ਨਹੀਂ, ਮੈਨੂੰ ਨਹੀਂ ਪਤਾ ਸੀ ਕਿ ਮੈਂ ਕੱਪੜੇ ਦਾ ਕੰਮ ਕਰੂੰਗੀ ਕਦੇ, ਡਿਜ਼ਾਈਨਿੰਗ ਦਾ ਕੰਮ ਕਰੂੰਗੀ।
ਜੀ ਜੀ। ਹੂੰ ਹੂੰ।
ਪਰ ਕਹਿੰਦੇ ਆ ਵੀ ਜਿਹੜੀ ਲੋੜ ਹੈ ਉਹ ਕਾਢ ਦੀ ਮਾਂ ਹੁੰਦੀ ਹੈ।
ਬਿਲਕੁਲ।
ਮੈਂ ਬੜੀ ਟੌਮਬੋਇਸ਼ ਸੀ।
ਜੀ ਜੀ।
Shooting, national international level shooter ਸੀਗੀ ਮੈਂ, ਹੋਰ ਸਪੋਰਟਸ 'ਚ ਸੀਗੀ, ਆਰਟਿਸਟ ਸੀ ਬੜੀ ਅੱਛੀ, ਪਰ ਮੈਨੂੰ ਕਦੇ ਵੀ ਐ ਨਹੀਂ ਲੱਗਦਾ ਸੀ ਮੈਂ ਇਹਨੂੰ ਪਰਸਿਊ ਕਰੂੰਗੀ।
ਹਾਂਜੀ। ਹੂੰ।
ਬਟ ਕਈ ਵਾਰੀ ਤੁਹਾਨੂੰ ਜਦੋਂ ਆਈ ਗੋਟ ਮੈਰਿਡ ਤੇ ਮੇਰੀ ਜੁਆਇੰਟ ਫੈਮਿਲੀ ਸੀ, ਮੈਨੂੰ ਲੱਗਦਾ ਸੀਗਾ ਕਿ ਜੁਆਇੰਟ ਫੈਮਿਲੀ ਦੇ ਸਿਸਟਮ ਹੁੰਦਾ ਇੱਕ, ਹੈ ਨਾ ਜੀ, ਕਿ ਜਿਹੜੇ ਵੱਡੇ ਆ ਤੁਸੀਂ ਉਹਨਾਂ ਤੇ ਹਿਸਾਬ ਨਾਲ ਹੀ ਚੱਲਦੇ ਹੋ।
ਜੀ। ਹੂੰ।
ਉਹਨਾਂ ਦੇ ਹਿਸਾਬ ਨਾਲ ਮੈਂ ਜ਼ਰੂਰ ਚੱਲੀ, ਪਰ ਮੈਂ ਫਾਈਨੈਂਸ਼ਲੀ ਉਹਨਾਂ 'ਤੇ ਬੋਝ ਨਹੀਂ ਬਣਨਾ ਚਾਹੁੰਦੀ ਸੀ।
ਜੀ।
ਤਾਂ ਪਹਿਲਾਂ ਮੈਂ 1992 ਤਾਂ ਮੈਂ ਮਤਲਬ ਮਸ਼ੀਨਾਂ ਵਗੈਰਾ ਰੱਖੀਆਂ, ਜਿਵੇਂ ਫਰਸਟ ਮਸ਼ੀਨ ਰੱਖੀ, ਪਰ ਉਸ ਤੋਂ ਪਹਿਲਾਂ ਮੈਂ ਆਪਣੇ ਹੱਥੀਂ ਕੰਮ ਕਰਨਾ ਸ਼ੁਰੂ ਕੀਤਾ।
ਜੀ।
ਮੇਰੀਆਂ ਇੱਥੇ ਕਜ਼ਨ ਸੀਗੀਆਂ GCG ਦੇ ਵਿੱਚ ਜਾਂ ਮੇਰੀਆਂ ਫਰੈਂਡ ਸੀ, ਤਾਂ ਮੈਂ ਹੱਥੀਂ ਉਹਨਾਂ ਦੇ ਸੂਟਸ ਪੇਂਟ ਕਰਦੀ ਸੀ, ਐਮਬਰੋਇਡਰੀਜ਼ ਕਰਦੀ ਸੀ ਅਤੇ ਆਪਦੀ ਪੋਕਿਟ ਮਨੀ ਮੈਂ ਆਪ ਅਰਨ ਕਰਦੀ ਸੀ।
ਹੂੰ।
ਹਾਂਜੀ। ਉਸ ਟਾਈਮ ਦੇ ਵਿੱਚ ਮੈਨੂੰ ਲੱਗਦਾ ਇੱਕ ਸੂਟ, ਜਿਹੜਾ ਕਿ ਹੁਣ ਅੱਜ ਕੱਲ੍ਹ ਰਕਮ ਬਹੁਤ ਛੋਟੀ ਲੱਗਦੀ ਹੈ, 275, 275 ਰੁਪਈਏ, ਮੈਨੂੰ ਅੱਜ ਵੀ ਯਾਦ ਹੈ, ਮੈਂ ਹੱਥ ਨਾਲ ਕਢਾਈ ਕਰਕੇ ਸੂਟ ਦਿੰਦੀ ਸੀ।
ਹੂੰ ਹੂੰ। ਓਕੇ। ਹੂੰ।
But at the same time ਘਰ ਦੀਆਂ ਜਿਹੜੀਆਂ ਵੀ ਮੇਰੀਆਂ ਡਿਊਟੀਜ਼ ਸੀ ਜਾਂ ਜ਼ਿੰਮੇਵਾਰੀਆਂ ਸੀ as a daughter in law ਜਾਂ ਵਾਈਫ, ਉਹ ਵੀ ਕੋਸ਼ਿਸ਼ ਕਰਦੀ ਸੀ ਕਿ ਮੈਂ ਪੂਰੀਆਂ ਕਰਾਂ।
ਹੂੰ। ਜੀ।
ਅਤੇ ਜਦੋਂ ਉਹ ਮੇਰੇ ਸਾਰੇ ਕੰਮ ਹੁੰਦੇ ਸੀ, ਹੋ ਜਾਂਦੇ ਸੀ, ਉਸ ਤੋਂ ਬਾਅਦ ਮੈਂ ਇਹ ਕੰਮ ਕਰਦੀ
ਤੇ ਉਹ ਸ਼ੁਰੂ ਦਾ ਰਿਸਪੌਂਸ ਜਿਹੜਾ ਤੁਸੀਂ 275 ਪਰ ਸੂਟ ਦੇ ਹਿਸਾਬ ਨਾਲ ਮਤਲਬ ਆਪਣੀ ਅਰਨਿੰਗ ਸ਼ੁਰੂ ਕੀਤੀ, ਤੇ ਉਹ ਇੱਕ ਸੈਟਿਸਫੈਕਸ਼ਨ ਔਰ ਇੱਕ ਤੁਹਾਡੇ ਚਾਹੇ ਆਪਣੇ ਕਜ਼ਨ ਸੀ ਜਿਨ੍ਹਾਂ ਨੂੰ ਤੁਸੀਂ ਸ਼ੁਰੂਆਤ ਵਿੱਚ ਕਹਿ ਲਓ ਕਿ ਆਪਣੇ ਕਲਾਇੰਟ ਵਜੋਂ ਹੈ ਨਾ ਅਰਨ ਕਰਨ ਦੀ ਕੋਸ਼ਿਸ਼ ਕੀਤੀ, ਉਹ ਸ਼ੁਰੂ ਦੀ ਸੈਟਿਸਫੈਕਸ਼ਨ ਕਹਿ ਲਓ ਜਾਂ ਉਹ ਸ਼ੁਰੂ ਦੀ ਐਪਰੀਸੀਏਸ਼ਨ ਉਹਨਾਂ ਵੱਲੋਂ ਉਹ ਕਿਵੇਂ ਸੀ?
ਸੀ।
ਉਹ ਇੱਕ ਬੂਸਟ ਸੀ ਤੁਹਾਡੇ ਇਸ ਕਰੀਅਰ ਨੂੰ ਅੱਗੇ ਕਰਨ ਲਈ?
ਮੈਂ ਇੱਥੇ ਤੁਹਾਨੂੰ ਥੋੜ੍ਹਾ ਜਿਹਾ ਮੈਨੂੰ ਲੱਗਦਾ ਆਪਣੀ ਮਿਸਅੰਡਰਸਟੈਂਡਿੰਗ ਹੋਈ ਹੈ। ਮੇਰੇ ਕਜ਼ਨਸ GCG 'ਚ ਸੀਗੇ,
ਜੀ ਜੀ।
ਉਹ ਆਪਣੇ ਫਰੈਂਡਸ ਦੇ ਕੱਪੜੇ ਦਿੰਦੇ ਸੀ।
ਉਹ ਠੀਕ ਹੈ, ਫਰੈਂਡਸ ਨੂੰ ਤੁਹਾਡੇ ਨਾਲ ਅੱਗੇ ਇੰਗੇਜ ਕਰ ਰਹੇ ਸੀ, ਠੀਕ ਹੈ।
ਹਾਂਜੀ। ਤਾਂ ਬਹੁਤ ਜ਼ਿਆਦਾ ਉਹ ਸਾਰੇ ਕਹਿੰਦੇ ਸੀਗੇ, ਕਿਉਂਕਿ ਮੇਰੀਆਂ ਜੂਨੀਅਰ ਸੀਗੀਆਂ, ਨੀਨੂ ਭੈਣ ਬਹੁਤ ਅੱਛਾ, ਕਿਉਂਕਿ ਜਦੋਂ ਮੈਂ GCG 'ਚ ਵੀ ਸੀਗੀ, ਉਦੋਂ ਵੀ ਮੇਰੇ ਸੂਟਸ ਲੋਕੀ ਕਹਿੰਦੇ ਸੀਗੇ ਵੀ ਬਹੁਤ ਹੀ ਅੱਛਾ ਕੰਬੀਨੇਸ਼ਨ ਹੁੰਦਾ, ਬਹੁਤ ਅੱਛੇ ਕਲਰਸ ਹੁੰਦੇ ਆ, ਜਿਹੜੇ ਕਿ ਮੇਰੇ ਮੋਮ ਮੈਨੂੰ ਕਹਿ ਕੇ ਕਹਿੰਦੇ ਸੀਗੇ ਵੀ ਤੂੰ ਮਤਲਬ ਆਹ ਕਲਰ ਨਾਲ ਆਹ ਸਲਵਾਰ ਤੇ ਆਹ ਚੁੰਨੀ ਬਣਾ ਕੇ ਉੱਤੇ ਬੂਟੀਆਂ ਬਣਵਾ ਲੈ, ਜਿਵੇਂ ਮੈਂਟਰ ਤੇ ਗਾਈਡ ਹੁੰਦਾ, ਉਹ ਮੇਰੇ ਮਮ ਸੀਗੇ, ਹੈ ਨਾ।
ਹੂੰ ਜੀ ਜੀ ਹੂੰ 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 ਜੀ ਜੀ ਹਾਂਜੀ।
ਤੇ ਉਹ ਕੈਰੀ ਫਾਰਵਰਡ ਹੋ ਗਿਆ ਲੋਕਾਂ ਨੂੰ।
ਹੂੰ
ਮੇਰਾ ਕਲਰ ਪੈਲੇਟ ਅੱਜ ਵੀ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ
ਜੀ ਜੀ
ਲੋਕ, ਤਾਂ ਉਹ ਕਹਿੰਦੇ ਵੀ ਤੇਰਾ ਕਲਰ ਪੈਲੇਟ ਬਹੁਤ ਅੱਛਾ। ਹਾਂਜੀ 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 ਹਾਂਜੀ।
ਜੀ ਬਿਲਕੁਲ, ਡਿਫਰੈਂਟ ਵੀ ਹੈ ਦੂਸਰਿਆਂ ਨਾਲੋਂ ਜੀ। ਸੋ ਜੇ ਮੈਂ ਗੱਲ ਕਰਾਂ ਹੁਣ ਇਸ ਟਾਈਮ ਪਪੂਲਰ ਵਰਡ ਅਸੀਂ ਸੁਣਦੇ ਹਾਂ ਕਾਸਟਿਊਮ ਸਟਾਈਲਿਸ਼, ਫੈਸ਼ਨ designer, ਤੇ ਤੁਸੀਂ ਇਸ ਸਭ ਦੇ ਵਿੱਚ ਜੋ ਅੱਜ ਐਟ ਪ੍ਰੈਜ਼ੈਂਟ ਚੱਲ ਰਿਹਾ ਉਹਦੇ ਵਿੱਚ ਆਪਣੇ ਆਪ ਨੂੰ ਦੂਜਿਆਂ ਨਾਲੋਂ ਖਾਸ ਕਿਵੇਂ ਦੇਖਦੇ ਹੋ?
ਪਹਿਲੀ ਗੱਲ ਦੀਪ ਜੀ, ਮੈਂ ਜਿਵੇਂ ਕਿ ਮੇਰਾ ਕਈ ਵਾਰੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਇਹਦੇ ਪਿੱਛੇ ਬੈਕਗਰਾਉਂਡ ਦੇਣਾ ਚਾਹੂੰਗੀ।
ਹੂੰ
ਕਈ ਵਾਰੀ ਮੇਰੇ ਹਸਬੈਂਡ ਜਾਂ ਮੇਰਾ ਬੇਟਾ ਕਹਿ ਦਿੰਦੇ ਆ ਵੀ ਤੂੰ see where you are now, ਤਰੀਕੇ ਨਾਲ ਕਹਿੰਦੇ ਆ ਵੀ ਹੁਣ ਤੇਰਾ ਲੈਵਲ ਹੋਰ ਹੈ।
ਜੀ ਹੂੰ ਜੀ ਜੀ
ਪਰ ਓਨੈਸਟਲੀ ਮੈਨੂੰ ਆਪਦੇ ਆਪ ਨੂੰ ਨਾ ਤਾਂ ਮੈਂ ਆਪਦੇ ਆਪ ਨੂੰ, ਕਿਉਂਕਿ ਸੀ designer ਕਹਿਣ ਵਾਲੇ ਵੀ ਤੁਹਾਨੂੰ ਤੁਹਾਡੇ ਚਾਹਣ ਵਾਲੇ ਹੁੰਦੇ ਆ, ਤੁਹਾਡਾ ਕੰਮ ਪਸੰਦ ਕਰਨ ਵਾਲੇ ਹੁੰਦੇ ਆ, ਤੇ ਤੁਹਾਨੂੰ ਲੇਬਲ ਬਣਾਉਣ ਵਾਲੇ ਵੀ ਉਹੀ ਹੁੰਦੇ ਆ।
ਜੀ ਹੂੰ ਜੀ
ਮੈਂ ਆਪਣੇ ਮੂੰਹ ਜਾਂ ਆਪਦੇ ਦਿਮਾਗ 'ਚ ਕਦੇ ਵੀ ਨਹੀਂ ਸੋਚਿਆ ਕਿ ਮੈਂ designer ਹਾਂ ਜਾਂ ਮੈਂ ਲੇਬਲ ਹਾਂ।
ਹੂੰ ਹੂੰ
ਜਦੋਂ ਕੋਈ ਮੈਨੂੰ ਕਹਿੰਦਾ, "Oh, you are a big label now," ਤਾਂ ਕਈ ਵਾਰੀ ਮੈਂ ਸੋਚਦੀ ਰਹਿੰਦੀ ਹਾਂ, ਮੈਂ ਬੇਸਿਕਲੀ ਥਿੰਕਰ ਹਾਂ, ਵੀ ਕੀ ਫਰਕ ਹੈ, ਹੈ ਨਾ?
ਹੂੰ
ਮੈਨੂੰ ਲੱਗਦਾ ਉਹ ਫਰਕ ਦਾ ਮੈਨੂੰ ਵੀ ਨਹੀਂ ਹਜੇ ਤੱਕ ਪਤਾ ਲੱਗਿਆ ਵੀ ਕੀ ਫਰਕ ਹੋ ਗਿਆ। ਮਿਹਨਤ ਉਦੋਂ ਵੀ ਕਰੀਦੀ ਸੀ, ਮਿਹਨਤ ਅੱਜ ਵੀ ਕਰੀਦੀ ਹੈ।
ਹੂੰ
ਇੰਨੀ ਮਿਹਨਤ ਕਰਦੀ ਹਾਂ ਕਿ ਮੇਰਾ ਬੇਟਾ ਆ ਕੇ ਮੈਨੂੰ ਕਈ ਵਾਰੀ ਕਹਿ ਦਿੰਦਾ ਵੀ ਮਮ, ਤੂੰ designer ਹੈ ਕਿ ਪ੍ਰੋਡਕਸ਼ਨ ਮੈਨੇਜਰ ਆ?
ਜੀ ਜੀ
ਤਾਂ ਮੈਂ ਉਹਨੂੰ ਪੁੱਛਿਆ ਵੀ ਪ੍ਰੋਡਕਸ਼ਨ ਮੈਨੇਜਰ ਕੀ ਹੁੰਦਾ?
ਕੀ ਜੀ ਜੀ
ਮਤਲਬ ਮੈਨੂੰ ਲੱਗਦਾ ਵੀ ਇਸ ਟਾਈਮ ਦੇ ਹਿਸਾਬ ਨਾਲ ਜਿੰਨਾ ਕੁ ਵੀ ਮੈਂ ਢਲੀ ਹਾਂ, ਸ਼ੂਟਸ ਕਰਵਾਉਣ ਲੱਗੀ ਹਾਂ ਜਾਂ ਸੋਸ਼ਲ ਮੀਡੀਆ ਤੇ ਆਈ ਹਾਂ, that's because of my kids.
ਹੂੰ ਜੀ ਜੀ ਹੂੰ
ਜੇ ਮੇਰੇ ਬੱਚੇ ਨਾ ਮੈਨੂੰ ਗਾਈਡ ਕਰਦੇ ਜਾਂ ਪੁਸ਼ ਕਰਦੇ, ਐਕਚੁਅਲੀ ਉਹ ਮੈਨੂੰ ਪੁਸ਼ ਕਰਦੇ ਆ, ਸਿਰਫ ਗਾਈਡ ਨਹੀਂ ਕਰਦੇ। ਗਾਈਡ ਕਰਨ ਨਾਲ ਮੈਂ ਮੂਵ ਨਹੀਂ ਹੋਣ ਵਾਲੀ ਸੀ।
ਹੂੰ ਜੀ ਜੀ
ਮੈਂ ਉੱਥੇ ਹੀ ਖੜੀ ਹਾਂ ਜਿੱਥੋਂ ਜਿਵੇਂ ਮੈਂ ਸ਼ੁਰੂ ਕੀਤਾ ਸੀ। ਮੇਰਾ ਮੈਂਟਲ ਲੈਵਲ, ਮੇਰਾ ਮਿਹਨਤ ਦਾ ਲੈਵਲ ਠੀਕ ਹੈ, ਵਿਦ ਏਜ ਐਂਡ ਟਾਈਮ ਤੁਸੀਂ ਥੋੜ੍ਹੇ ਸਲੋ ਹੋ ਜਾਂਦੇ ਹੋ, ਹੈ ਨਾ?
ਹੂੰ ਹੂੰ
ਜਿਹੜੇ ਤੁਸੀਂ ਰਿਸਕ ਫੈਕਟਰਸ ਉਦੋਂ ਬਹੁਤ ਜਲਦੀ ਮਤਲਬ ਕਵਰ ਕਰ ਲੈਂਦੇ ਹੋ ਜਾਂ ਲੈ ਲੈਂਦੇ ਹੋ, ਉਹ ਉਨੀ ਹਿੰਮਤ ਨਹੀਂ ਰਹਿੰਦੀ ਵਿਦ ਟਾਈਮ, ਹੈ ਨਾ।
ਹੂੰ
ਤੇ ਮੈਨੂੰ ਅੱਜ ਵੀ ਐਂ ਲੱਗਦਾ ਵੀ ਮੈਂ ਇੱਕ ਕਾਰੀਗਰ ਹਾਂ, ਆਪਦੇ ਕਾਰੀਗਰਾਂ ਨਾਲ ਹੀ ਕੰਮ ਕਰਦੀ ਹਾਂ ਮੈਂ ਆਲ ਦਾ ਟਾਈਮ।
ਜੀ। ਹੂੰ
ਤੇ ਮੇਰੇ ਬੇਟੇ ਨੇ ਫਿਰ ਮੈਨੂੰ ਕਿਹਾ ਕਿ ਪ੍ਰੋਡਕਸ਼ਨ ਮੈਨੇਜਰ ਉਹ ਹੁੰਦਾ ਜਿਹੜਾ ਇੱਕ ਇੱਕ ਟਾਂਕਾ ਦੇਖੀ ਜਾਵੇ ਫਲੋਰ 'ਤੇ ਖੜਾ ਹੋ ਕੇ।
ਹੂੰ
ਤੇ ਮਮ, ਤੂੰ ਸਾਰਾ ਦਿਨ ਵੀ ਤੂੰ ਏਸੀ ਵਾਲੇ ਆਫਿਸ 'ਚ ਬੈਠ, ਤੂੰ ਉੱਥੇ ਕਾਰੀਗਰਾਂ ਦੀਆਂ ਮਸ਼ੀਨਾਂ ਕੋਲੇ।
ਜੀ।
ਪਰ ਮੈਨੂੰ ਲੱਗਦਾ ਉਹੀ ਨੀਨੂ ਹੈ, Neenusekhon ਹੀ ਉਹ ਹੈ।
ਹੂੰ
ਠੀਕ ਹੈ, ਮੈਨੂੰ ਸਾਰਿਆਂ ਨੇ ਇੱਜ਼ਤ ਦਿੱਤੀ, ਇੱਕ ਅੱਛਾ ਨਾਮ ਦਿੱਤਾ, designer ਜਾਂ ਲੇਬਲ, ਹੈ ਨਾ।
ਜੀ। ਹੂੰ
ਤਾਂ
ਤੇ ਜਦੋਂ ਤੁਸੀਂ ਆਪਣੇ ਪੁਰਾਣੇ ਟਾਈਮ ਨੂੰ ਯਾਦ ਕਰਦੇ ਹੋ, 90 ਉਹ ਰੀਕਾਲਸ ਮੈਮਰੀਜ਼ ਆਉਂਦੀਆਂ ਕਿ 92 ਦੇ ਟਾਈਮ 'ਚ ਜਦੋਂ ਤੁਸੀਂ ਘਰ ਤੋਂ ਬਾਹਰ ਆ ਕੇ ਆਪਣਾ ਬੁਟੀਕ ਸਟਾਰਟਅਪ ਕੀਤਾ, ਸਾਰੇ ਕਾਰੀਗਰਸ ਨੂੰ ਕਿਵੇਂ ਅਰੇਂਜ ਕੀਤਾ, ਉਹ ਸਾਰਾ ਜਿਹੜਾ ਥਾਟ ਪ੍ਰੋਸੈਸ ਕਦੇ ਕਦੇ ਅੱਖਾਂ ਦੇ ਅੱਗੋਂ ਦੀ ਲੰਘਦਾ ਹੈ?
ਹਾਂਜੀ, ਜੇ ਮੈਂ ਅੱਜ ਸੋਚਾਂ ਤਾਂ ਮੈਂ ਇਹ ਸੋਚਦੀ ਹਾਂ ਵੀ ਉਹ ਕਿਵੇਂ ਕਰ ਲਿਆ।
ਹੂੰ
Again, because now your will power is not that strong. ਤੇ ਉਦੋਂ ਇੰਨਾ ਹੌਸਲਾ ਸੀ ਦੀਪ ਜੀ, ਐਂ ਲੱਗਦਾ ਸੀ ਵੀ ਸ਼ਾਮ ਕਿਉਂ ਹੋ ਗਈ, ਰਾਤ ਕਿਉਂ ਹੋ ਗਈ, ਵੀ ਮੈਂ ਤਾਂ ਹਜੇ ਬਹੁਤ ਕੰਮ ਕਰਨਾ ਸੀ।
ਹੂੰ ਹੂੰ
ਪਹਿਲਾ ਜਦੋਂ ਮੈਂ ਆਪਣੇ ਆਪ ਨੂੰ ਇਸ ਕੰਮ ਦੇ ਵਿੱਚ, ਮਤਲਬ ਕਢਾਈ ਵਗੈਰਾ ਕਾਫੀ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ, ਤਾਂ ਫਿਰ ਮੈਂ ਸੋਚਿਆ ਮੈਨੂੰ ਮਸ਼ੀਨ ਇੱਕ ਘਰ ਜ਼ਰੂਰ ਚਾਹੀਦੀ ਹੈ ਜਿਹਦੇ ਨਾਲ ਲੋਕਾਂ ਨੂੰ ਪਤਾ ਲੱਗੇ ਵੀ it's a boutique.
ਜੀ। ਹੂੰ ਜੀ।
ਫਿਰ ਮੈਂ ਇੱਕ ਮਸ਼ੀਨ ਮੇਰੇ ਫਰੈਂਡ ਨੇ ਦਿੱਤੀ ਉਹ ਮੈਨੂੰ ਮਸ਼ੀਨ, ਤਾਂ ਉਹ ਮਸ਼ੀਨ ਰੱਖੀ। ਤਾਂ ਮੈਂ ਨਹੀਂ ਅਫੋਰਡ ਕਰ ਸਕਦੀ ਸੀ ਇੱਕ ਮਾਸਟਰ ਦੀ ਸੈਲਰੀ ਜਾਂ ਇੱਕ ਸਟਿਚਰ ਦੀ ਸੈਲਰੀ। ਅਤੇ ਉਦੋਂ ਇਹ ਵੀ ਨਹੀਂ ਪਤਾ ਸੀ ਵੀ ਸਟਿਚਰ ਅਤੇ ਮਾਸਟਰ ਮੈਨੂੰ ਅਲੱਗ ਚਾਹੀਦੇ ਹੈ ਜਾਂ ਇਕੱਠਾ ਕੰਮ ਕਰਨਗੇ।
ਹੂੰ
ਕਹਿੰਦੇ ਹੁੰਦੇ ਨਾ, ਜਿਹੜਾ ਬੰਦਾ ਹੱਥੀਂ ਕੰਮ ਕਰਦਾ ਹੋਵੇ ਉਹਨੂੰ ਐਂ ਹੀ ਪਤਾ ਵੀ ਮੈਂ ਕੀ ਕਰਨਾ।
ਜੀ।
ਅਤੇ ਫਿਰ ਮੈਂ ਨਾ ਇੱਕ ਸਲਵਾਰਾਂ ਵਾਲੀ ਰੱਖੀ ਜੀ, ਮੈਂ ਆਊਟਸੋਰਸ ਕਰਦੀ ਸੀ। ਮੈਂ ਇੱਕ ਬਾਹਰ ਮਾਸਟਰ ਸੀ, ਉਹਨਾਂ ਤੋਂ ਬਣਵਾਉਂਦੀ ਸੀ ਕੱਪੜੇ।
ਹੂੰ ਹੂੰ
60 ਰੁਪੀਜ਼ ਸਟਿਚਿੰਗ ਉਹਨਾਂ ਨੂੰ ਦਿੰਦੀ ਸੀ ਅਤੇ 100 ਰੁਪੀਜ਼ ਕਲਾਇੰਟ ਤੋਂ ਲੈਂਦੀ ਸੀ। ਫਿਰ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਇਕੱਲੀਆਂ ਸ਼ਰਟ ਸਟਿਚ ਕਰਿਆ ਕਰੋ ਅਤੇ ਸਲਵਾਰ ਕੱਟ ਕੇ ਤੁਸੀਂ ਮੈਨੂੰ ਦੇ ਦਿਆ ਕਰੋ, ਤਾਂ ਕਿ ਮਸ਼ੀਨ ਚੱਲਦੀ ਹੋਵੇ, ਇੱਕ ਘਰ 'ਚ ਪਤਾ ਲੱਗੇ ਵੀ ਇੱਥੇ ਮਸ਼ੀਨ ਹੈਗੀ ਹੈ।
ਹੂੰ ਹੂੰ ਹੂੰ
ਤਾਂ ਮੇਰੀ ਲੜਕੀ ਸੀ ਮਨਜੀਤ ਉਦੋਂ, ਹੁਣ ਤਾਂ ਸੋਹਾਣਾ ਨਾਲ ਰਲ ਗਿਆ, ਉਦੋਂ ਸੋਹਾਣੇ ਤੋਂ ਆਉਂਦੀ ਹੁੰਦੀ ਸੀ।
ਹਾਂਜੀ। ਜੀ ਜੀ।
ਸੋ ਉਹ ਮਨਜੀਤ ਨੇ ਬੈਠਣਾ ਤਾਂ ਉਹਨੇ ਸਲਵਾਰਾਂ ਸਟਿਚ ਕਰਨੀਆਂ।
ਹੂੰ
ਹੌਲੀ ਹੌਲੀ ਮੈਨੂੰ ਲੱਗਿਆ ਕਿ ਮੈਂ 1700 ਰੁਪਇਆ ਮਹੀਨੇ ਦਾ ਸਪੇਅਰ ਕਰ ਸਕਦੀ ਹਾਂ ਅਤੇ ਪਾਰਟ ਟਾਈਮ ਇੱਕ ਕਟਰ ਅਫੋਰਡ ਕਰ ਸਕਦੀ ਹਾਂ।
ਜੀ। ਹੂੰ
ਤਾਂ ਮੈਂ ਫਿਰ ਇੱਕ ਪਾਰਟ ਟਾਈਮ ਕਟਰ 1700 ਰੁਪਏ ਮਹੀਨੇ 'ਚ, 3 ਘੰਟੇ ਮੈਨੂੰ ਕਟਿੰਗ ਕਰਦੇ ਸੀ ਸਵੇਰੇ ਆ ਕੇ।
ਹੂੰ
ਤਾਂ ਉਹ ਮਾਸਟਰ ਜੀ ਨੇ ਕਟਿੰਗ ਕਰਨੀ, ਉਹਨੇ ਸਲਵਾਰਾਂ ਸੀਣੀਆਂ। ਫਿਰ ਮੈਨੂੰ ਇੰਨਾ ਪਤਾ ਲੱਗਣ ਲੱਗ ਗਿਆ ਕਿ ਕਮੀਜ਼ਾਂ ਵੀ ਮੈਂ ਬਾਹਰੋਂ ਸਟਿਚ ਕਰਵਾ ਸਕਦੀ ਹਾਂ ਘੱਟ ਪੈਸਿਆਂ 'ਤੇ, ਉਵੇਂ ਕਰਵਾਉਂਦੀ।
ਜੀ।
ਫਿਰ ਹੌਲੀ ਹੌਲੀ ਜਿਹੜੇ ਸ਼ੈੱਡ ਦੇ ਵਿੱਚ ਮੈਂ ਮਸ਼ੀਨ ਰੱਖੀ ਸੀ, ਉਹਦੇ ਸਾਈਡਾਂ 'ਤੇ ਸਿਰਫ ਦੋ ਐਂਗਲ ਸੀ, ਇੱਕ ਪਾਸੇ ਕੋਠੀ ਦੀ ਕੰਧ ਆ ਜਾਂਦੀ ਹੈ ਜਿਵੇਂ, ਹੈ ਨਾ।
ਜੀ।
ਨਾਲ ਨਾਲ ਇਹ ਵੀ ਸੀਗਾ ਕਿ ਮੈਂ ਆਪਦੀ ਇਨ-ਲਾਜ਼ ਫੈਮਿਲੀ ਜਾਂ ਆਪਦੇ ਹਸਬੈਂਡ ਨੂੰ ਕਿਸੇ ਵੀ ਚੀਜ਼ 'ਚ ਇਸ 'ਚ ਪੁਸ਼ ਨਹੀਂ ਕੀਤਾ ਜਾਂ ਉਹਨਾਂ ਨੂੰ ਅਹਿਸਾਸ ਨਹੀਂ ਹੋਣ ਦਿੱਤਾ ਵੀ ਕੁਛ ਚੇਂਜ ਆਈ ਹੈ।
ਹੂੰ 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 ਜੀ ਜੀ
ਹਾਂਜੀ, ਉਹ ਰੂਟੀਨ ਜਿਵੇਂ ਉਹਨਾਂ ਦਾ ਸੀ ਲਾਈਫ ਦਾ, ਉਵੇਂ ਹੀ ਚੱਲਦਾ ਰਿਹਾ।
ਚੱਲਦਾ ਜੀ।
ਸੋ ਮੈਂ ਸੋਚਿਆ ਮੈਂ ਇੱਥੇ ਮਸ਼ੀਨ ਰੱਖ ਲੈਂਦੀ ਹਾਂ, ਬਟ ਉਹ ਜਦੋਂ ਬਾਰਿਸ਼ ਆਉਂਦੀ ਸੀ ਤਾਂ ਜਾਂ ਧੁੱਪ ਆਉਂਦੀ ਸੀ ਤਾਂ ਚਾਰੋਂ ਪਾਸੇ, ਆਪਾਂ ਪੰਜਾਬੀ 'ਚ ਵਾਛੜ ਕਹਿ ਦਿੰਦੇ ਹਾਂ ਨਾ, ਵਾਛੜ ਆਉਂਦੀ ਸੀ।
ਹੂੰ ਜੀ ਜੀ। ਹੂੰ ਹੂੰ
ਤਾਂ ਫਿਰ ਮੈਂ ਸੋਚਿਆ ਹੁਣ ਇੱਕ ਤਰਪਾਲ ਖਰੀਦੀ ਜਾਵੇ।
ਜੀ।
ਅਤੇ ਯਾਦ ਹੈ ਮੈਨੂੰ ਅੱਜ ਵੀ, ਮੈਂ ਨੀਲੇ ਰੰਗ ਦੀ ਤਰਪਾਲ ਖਰੀਦੀ 2000 ਰੁਪਇਆ ਜਮ੍ਹਾਂ ਕਰਕੇ।
ਓਕੇ।
2000 ਜਮ੍ਹਾਂ ਕਰਨ ਨੂੰ ਮੈਨੂੰ 4 ਮਹੀਨੇ ਲੱਗ ਗਏ। ਤਾਂ ਫਿਰ ਮੈਂ ਉਹ ਤਰਪਾਲ ਆਸੇ ਪਾਸੇ ਬੰਨ੍ਹ ਲਈ, ਪਰ ਫਿਰ ਵੀ ਜਦੋਂ ਪਾਣੀ ਆਉਂਦਾ ਤਾਂ ਉਹ ਨੀਚਿਓਂ ਦੀ ਐਂ ਲੰਘਦਾ ਹੁੰਦਾ ਸੀ। ਤਾਂ ਮੇਰਾ ਬ੍ਰਦਰ ਹੁਣ ਵੀ ਹੱਸਦਾ ਹੁੰਦਾ, ਨੀਨੂ ਤੈਨੂੰ ਉਹ ਵੇਲਾ ਯਾਦ ਹੈ? ਮੈਂ ਕਿਹਾ ਵੀ ਜੇ ਮੈਂ ਉਹ ਵੇਲਾ ਭੁੱਲ ਗਈ ਤਾਂ ਫਿਰ ਮਤਲਬ ਮੇਰੇ ਪੈਰ ਧਰਤੀ 'ਤੇ ਨਹੀਂ ਹੈਗੇ, ਹੈ ਨਾ।
ਹੂੰ
ਉਹ ਵੇਲਾ ਤਾਂ ਮੈਂ ਕਿਹਾ ਮੈਂ ਸਵੇਰੇ ਉੱਠਦੀ ਹੀ ਯਾਦ ਕਰਦੀ ਹਾਂ।
ਜੀ।
ਤਾਂ ਪਰ ਮੈਂ ਘਬਰਾਉਂਦੀ ਨਹੀਂ ਸੀ, ਪਾਣੀ ਦੇ ਵਿੱਚ ਕੱਪੜੇ ਵੀ ਗਿੱਲੇ ਹੋ ਜਾਂਦੇ ਸੀ, ਸਭ ਕੁਛ ਹੋ ਜਾਂਦਾ ਸੀ, ਬਟ ਮੈਨੂੰ ਇਹ ਲੱਗਦਾ ਸੀ ਵੀ ਮੈਂ ਹੋਰ ਕੰਮ ਕਰਾਂ, ਹੋਰ ਕੰਮ ਕਰਾਂ, ਹੈ ਨਾ ਜੀ।
ਹੂੰ ਜੀ।
ਹਾਂਜੀ।